ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਵੀ ਅੱਜ ਸਵੇਰ ਦੇ ਮੀਂਹ ਪੈ ਰਿਹਾ, ਪਰ ਬੱਦਲ ਦਿਖਦਾ ਹੋਣਾ ਖਾਸਾ। ਤੇ ਹੁਣ ਮੀਂਹ ਘਟਿਆ ਥੋੜ੍ਹਾ ਜਿਹਾ, ਤੇ ਕੋਠੇ 'ਤੇ ਵੀ ਪਾਣੀ ਖੜ ਗਿਆ, ਉਹ ਵੀ ਕੱਢ ਹੋਣਾ। ਤੇ ਉੱਧਰ ਜਾ ਕੇ ਤੁਹਾਨੂੰ ਦਿਖਾਉਂਦਾ। ਤੇ ਅੱਜ ਜੀਤਾ ਬਾਈ ਲਾ ਦੇਣਾ। ਅੰਦਰ ਮਿਸਤਰੀ ਤਾਂ ਜਾਏ ਨਹੀਂ ਹੈਗੇ, ਚਲੋ ਚੱਲਦੇ ਹੁਣ ਉੱਧਰ ਨੂੰ। ਤੇ ਲੋ ਬਾਈ ਸਵੇਰ ਦਾ ਹੀ ਮੀਂਹ ਪੈ ਰਿਹਾ, ਮਿਸਤਰੀ ਕੱਲ੍ਹ ਵੀ ਨਹੀਂ ਆਏ, ਅੱਜ ਤਾਂ ਵੈਸੇ ਆਈ ਨਹੀਂ ਹੋਣਾ, ਬਹਾਨਾ ਬਣ ਕੇ ਮੀਂਹ ਪੈਂਦਾ। ਕੱਲ੍ਹ ਵੀ ਨਹੀਂ ਆਇਆ, ਕੱਲ੍ਹ ਵੀ ਕਹਿੰਦੇ ਕਿਤੇ ਕੰਮ ਜਾਣਾ ਤਾਂ ਅੰਦਰ ਜਿਹੜਾ ਅੰਦਰ ਕੰਮ ਹੈ ਹੁਣ ਗੜਾਈ ਭਨਾਈ ਵਾਲਾ ਅੰਦਰ ਰੋੜੀ ਦੱਬਣੇ ਵਾਲਾ। ਹਾਂਜੀ ਲਾਗੇ।
ਆ ਜਾ ਮੈਂ ਆ ਉੱਥੇ ਬੈਠਾ ਤਾਂ ਕਿਤੇ
ਅੱਛਾ
ਕਹਿੰਦਾ ਬੈਠਣਾ ਬਹਿ ਗਿਆ ਮੈਂ ਕਿ
ਹੂੰ ਇੱਧਰ ਕੋ ਬੰਦਾ ਖੜਾ। ਆ ਜਾ ਬਈ, ਬਾਰਡਰ ਤੇ ਕ੍ਰੋਸ ਕਰ ਲੈ ਹੁਣ, ਚਿਗੜੀ ਕ੍ਰੋਸ ਕਰ ਲੈ।
ਹੈ ਨਹੀਂ ਯਾਰ,
ਹੂੰ ਮੈਂ ਹੀ ਆ ਜਾਂਦਾ।
ਉਹ ਰਾਸਤਾ ਉਧਰ ਨੂੰ ਆਇਆ।
ਕਿੱਧਰ ਨੂੰ?
ਚੱਪਲਾਂ ਮੇਰੇ ਮੈਂ ਦੇਖਦੇ ਜਾਣਾ
ਮੈਂ ਵੀ ਦੇਖਦਾ ਕਿੱਧਰ ਨੂੰ, ਉੱਧਰ ਨੂੰ ਆ ਜਾਂਦਾ ਨਾ। ਹਾਂ ਮੀਂਹ ਪੈ ਹੀ ਬਹੁਤ ਗਿਆ।
ਇਹ ਰਾਤ ਬਹੁਤ ਰਾਤ ਦਾ ਹੀ ਪੈਂਦਾ ਹਨਾ।
ਰਾਤ ਨਹੀਂ, ਸਵੇਰੇ ਪੈਣ ਲੱਗਿਆ ਚਾਰ ਕੁ ਵਜੇ।
ਨਹੀਂ, ਰਾਤ ਦਾ ਪੈਂਦਾ ਯਾਰ।
ਹੂੰ ਆ ਟੋਆ ਭਰ ਗਿਆ ਉਰੇ।
ਨਹੀਂ, ਉਹ ਮੈਂ ਉਹੀ ਦੇਖਿਆ ਕਿ ਭਰਿਆ ਨਹੀਂ ਹੈਗਾ।
ਹੂੰ ਸੁੱਕ ਗਿਆ ਥੋੜਾ ਜਿਹਾ, ਭਰ ਗਿਆ ਤਾਂ ਆ ਖੜਾ ਪਾਣੀ। ਚੱਲ ਵਧੀਆ ਪਾਣੀ ਲੱਗ ਗਿਆ।
ਇੰਨੀ ਇੰਨੀ ਛੇਤੀ ਪੀ ਲਿਆ ਪਾਣੀ ਇਹਨੇ।
ਇੰਨਾ ਕਿੰਨਾ ਕੁ ਹਾੜ ਆ ਗਿਆ ਤਾਂ ਮੀਂਹ ਦਾ, ਥੋੜਾ ਜਿਹਾ ਮੀਂਹ ਪਿਆ।
ਹੂੰ ਨਹੀਂ ਨਹੀਂ, ਖਾਸਾ ਬਾਹਰ ਨਿਕਲ ਕੇ ਦੇ ਤੇ ਕਿੱਥੇ ਗਿਆ ਮੈਂ ਨਾ।
ਤਲਕਣੇ ਵਾਲਾ ਕੰਮ ਹੈ ਵਾ। ਬੱਲੇ ਗੰਨਾ ਗੱਡਾ ਲੱਦਿਆ,
ਹਾਂ
ਚੱਲ ਜੂਗਾ ਇਹ।
ਹਾਂ, ਅਸੀਂ ਲਈ ਇੱਕ ਸੌ ਛਿਆਨਵੇਂ ਉਹ ਪੰਜ ਸੌ ਪਝੱਤਰ ਪਰ।
ਖਾਸਾ ਉੱਚਾ ਹੈ ਨਾ ਇਹ, ਤਾਰਾ ਤੂਰਾ ਫਸਣਾ ਦਾ ਡਰ ਇਹ ਜੀ ਗਲਤ ਹੈ, ਥੋੜਾ ਲੰਬਾ ਹੀ ਲੈ ਲਵੇ ਹਨਾ।
ਉੱਚਾ, ਹਾਂ, ਉਹ ਵੀ ਉੱਚਾ ਤਾਂ ਖਾਸਾ। ਹੂੰ
ਕਿੰਨਾ ਹੁੰਦਾ ਹੋਣਾ ਇਹ ਤੇ?
ਦੋ ਸੌ ਪਲੱਸ ਹੋਊਗਾ।
ਦੋ ਸੌ ਪਲੱਸ।
ਹਾਂ, ਜਾਂ ਦੋ ਸੌ ਇੰਨਾ ਕਹੂੰਗਾ, ਦੋ ਸੌ, ਇੱਕ ਸੌ ਨੱਬੇ, ਦੋ ਸੌ ਇੰਨਾ।
ਹੂੰ ਹੁਣ ਤਾਂ ਭਾਰ ਵੀ ਵੱਧ ਗਿਆ ਹੋਣਾ ਮੀਂਹ ਪੈ ਕੇ।
ਪਾਣੀ ਨਾ ਨਹੀਂ ਕੁਛ ਵੀ ਹੁੰਦਾ।
ਹਾਂ
ਇਹ ਕਿਤੇ ਉਹ ਹੈ ਰੇਤਾ ਵੀ ਜਿਹੜਾ ਗਿੱਲਾ ਹੋ ਕੇ ਭਾਰ ਵੱਧ ਜਾਣਾ।
ਰੇਤਾ ਨਹੀਂ ਤਾਂ ਵੀ ਯਾਰ ਮੀਂਹ ਮੂੰਹ ਵਿੱਚ ਖੜੇ ਜਾਂਦਾ ਪਾਣੀ।
ਨਹੀਂ, ਐਂ ਤਾਂ ਨਹੀਂ ਹੁੰਦਾ ਕੁਛ ਵੀ।
ਹੂੰ ਮਾੜਾ ਮੋਟਾ ਤਾਂ।
ਹਾਂ, ਨਹੀਂ, ਨੁੱਚੜੀ ਜਾਂਦਾ ਪਾਣੀ ਤਾਂ ਯਾਰ ਵਿੱਚ ਨੂੰ।
ਹੂੰ ਹੁਣ ਦੇਖਦੇ ਅੱਜ ਮੀਂਹ ਨੇ ਕੰਮ, ਮਿਸਤਰੀ ਫੇਰ ਨਹੀਂ ਆਏ। ਕੱਲ੍ਹ ਦਾ ਵੈਸੇ ਛੁੱਟੀ ਮਾਰ ਕੇ ਅੱਜ ਮੀਂਹ ਦਾ ਬਹਾਨਾ ਬਣ ਗਿਆ।
ਹਾਂ, ਕੱਲ੍ਹ ਨੂੰ ਲੋਹੜੀ ਹੈ।
ਕੱਲ੍ਹ ਨੂੰ ਲੋਹੜੀ ਆ ਨਾ, ਕੱਲ੍ਹ ਤਾਂ ਹੋਊਗੀ ਲੋਹੜੀ, ਤਾਂ ਸ਼ਾਮ ਨੂੰ ਹੁੰਦੀ, ਦਿਨੇ ਥੋੜ੍ਹੀ।
ਹੂੰ।
ਚੱਲ ਬੰਦੇ ਚੱਲ, ਮੇਰੀ ਇੱਟ ਗਿੱਲੀਆਂ ਹੋ ਗਈਆਂ, ਨਹੀਂ ਮੈਂ ਪਾਣੀ ਲਾਉਂਦਾ ਤਾਂ।
ਯਾਰ, ਇਹੋ ਜਿਹੇ ਮੌਸਮ ਨਾ ਨਾ ਘਰ ਜੀ ਲੱਗਦਾ ਨਾ ਕੁਛ, ਕਿਆ ਕਰੀ ਜਾਵਾਂ ਮੈਂ ਸਾਰਾ ਦਿਨ ਜੇ ਗੇਮ।
ਹੂੰ ਰਜਾਈ ਬਹਿ ਕੇ ਨੈਟਫਲਿਕਸ ਆ ਇੱਕ ਵੈਬ ਸੀਰੀਜ਼ ਹੋਵੇ ਤਕੜੀ ਜੀ।
ਨੈਟਫਲਿਕਸ ਨੇ ਮੈਂ ਪਹਿਲਾਂ ਗੇਮ ਖੇਲੀ ਗਿਆ, ਅੱਕ ਗਿਆ ਮੈਂ ਗੇਮ ਖੇਲ ਖੇਲ ਕੇ।
ਹਾਂ ਹੂੰ
ਫਿਰ ਮੈਂ ਕਿਆ ਕਰਦਾ, ਫਿਰ ਮੈਂ ਉੱਠ ਕੇ ਇੱਧਰ ਨੂੰ ਆ ਗਿਆ।
ਆ ਜਾ ਘੁੰਮ ਲੈਂਦੇ ਆ, ਜਾ ਪਿੰਡ ਦੇ ਗੇੜੇ ਦੇ ਆਉਂਦੇ ਦੋ।
ਹੈਂ, ਨਾ ਨਾ।
ਹੂੰ
ਮੈਂ ਕਿਹਾ ਇੱਧਰ ਨਾ ਆਵੇ ਪਾਣੀ।
ਕਨੈਕਸ਼ਨ ਲੈ ਕਨੈਕਸ਼ਨ ਪਾਣੀ ਦਾ।
ਲਾਤੀ ਸਕੀਮ ਹੈ।
ਮੰਨਦੀ ਹੈ ਫਿਰ,
ਮੰਨਦੀ ਆ, ਮੰਨਦੀ ਆ ਸਕੀਮ ਨੂੰ।
ਲਾਤੀ ਸਕੀਮ।
ਹਾਂ।
ਤੇ ਲੋ ਬਈ, ਇੱਕ ਪੈਪ ਛੱਡ ਕੇ ਗਏ ਤੇ ਥੋੜਾ ਥੋੜਾ ਪਾਣੀ ਨਿਕਲ ਜਾਂਦਾ ਤਾ ਇਹਦੇ ਵਿੱਚ। ਹੁਣ ਹੋ ਗਿਆ ਇਹ ਬੰਦ, ਇੱਟ ਨੂੰ ਦੱਬਤਾ ਸ਼ਾਇਦ। ਤੇ ਇਹਨੂੰ ਹੋਰ ਪਾਸੇ ਲਾਈਏ ਹੁਣ। ਹੁਣ ਮੀਂਹ ਵੀ ਘਟ ਗਿਆ ਖਾਸੀ, ਬੱਦਲ ਹੈਗਾ ਤਾਂ ਵੀ ਹਲੇ। ਆਹ ਕਮਰੇ ਭਰੇ ਖੜੇ ਆ, ਇਹਦਾ ਪਾਣੀ ਕੱਢੀਏ ਉਧਰ ਨੂੰ। ਦੇਖਦਾ ਜਾਂ ਲਾਈਟ ਆ ਜਾਵੇ, ਮੋਟਰ ਚਲਾ ਕੇ ਕੱਢ ਦੂੰਗੇ ਪਾਣੀ। ਉਹ ਜੱਟ ਓਏ, ਪਾਣੀ ਪਾਣੀ ਹੋ ਗਿਆ।
ਇਹ ਪਵਾਈ ਜਾਂਦਾ ਤੂੰ
ਮੀਂਹ ਪੈਂਦਾ ਹੀ ਲੈ, ਪਾਣੀ ਪਾਣੀ ਹੋਇਆ ਵਾ ਕੋਠੇ ਵਾ, ਪਾਣੀ ਪਾਣੀ ਹੋਇਆ ਵਾ ਕੋਠੇ ਵਾ।
ਲੈ
ਹਾਂ, ਆ ਪਾਈਪ ਲਾਇਆ ਤੇ ਇੱਕ ਨਿਕਲਦਾ ਥੋੜਾ ਬੜਾ ਹੌਲੀ ਹੌਲੀ।
ਪੈਪ ਲਾ ਕੇ ਕੱਢ ਦੇ ਪਾਣੀ।
ਦੇਖਦਾ ਹੁਣ ਹੋਰ ਆਹ ਭਰ ਗਿਆ ਪਿੱਛੇ।
ਇਹ ਤਾਂ ਸੁੱਕ ਜਾਣਾ, ਇਹ ਤਾਂ ਧਰਤੀ ਖਾ ਲੈਂਦੀ ਆ।
ਹਾਂ ਹਾਂ, ਲੈਂਟਰ ਨਹੀਂ ਖਾਂਦਾ ਪਾਣੀ। ਅਮਰੂਦ ਤੋੜਨ ਲੱਗਿਆ,
ਪਾਣੀ ਸਾਡੇ ਪਾਲਕ ਨੂੰ ਲੱਗ ਗਿਆ, ਧਨੀਏ ਨੂੰ ਲੱਗ ਗਿਆ, ਮੇਥੇ ਨੂੰ ਲੱਗ ਗਿਆ, ਮੇਥਿਆਂ ਨੂੰ।
ਲਾ ਤਾਂ ਤੁਹਾਡਾ ਪਾਣੀ ਪਾਣੀ ਕਰਤਾ ਇੱਧਰ ਮੈਂ। ਹਾਂ, ਹੋਰ ਹੁਣ ਵੀ ਬੱਦਲ ਹਾਲੇ ਜਾਂਦਾ ਨਹੀਂ, ਖੜਾ ਹੀ ਆ ਬੱਦਲ, ਬੱਦਲ ਖੜਾ ਹੀ ਆ ਹਲੇ ਵੀ।
ਹੈਂ? ਨਹੀਂ ਨਹੀਂ, ਅੱਜ ਫਿਰ ਲੋਹੜੀ ਕਰਕੇ ਤਾਂ ਨਾ।
ਹਾਂ, ਕੱਲ੍ਹ ਨੂੰ ਲੋਹੜੀ ਆ, ਅੱਜ ਬਾਰਾਂ ਹੈ।
ਹਾਂ, ਇੱਥੇ ਮਨਾਈਓ ਨੀ, ਇੱਧਰ ਮਨਾਈਓ ਨੀ।
ਕਿੱਧਰ? ਇੱਧਰ ਦੇਖਦੇ ਆ, ਲੇਟ ਮਨਾਉਂਗੇ ਸ਼ਾਇਦ, ਇਸ ਸਾਲ ਮਨਾਵੇ ਵੀ ਨਾ।
ਹਾਂ
ਹੂੰ, ਚੱਲ ਦੇਖਦੇ ਬਾਕੀ।
ਆਹੋ।
ਠੀਕ ਹੈ। ਤੇ ਇਹਦਾ ਕੱਢੀਏ ਪਾਣੀ ਹੁਣ ਬਈ, ਉਹ ਪੈਪ ਨਾਲ ਤਾਂ ਨਿਕਲਿਆ ਨਹੀਂ, ਤੇ ਹੁਣ ਆ ਬੜੇ ਪੈਪ ਨਾਲ ਇਹ ਕੱਢੂੰਗਾ ਮੋਟਰ ਲਾ ਕੇ। ਨਾ ਕੋਈ ਡੂੰਘੀ ਥਾਂ ਲੱਭਣੀ ਕਿਹੜਾ, ਉਰੇ ਡੂੰਘਾ ਪਾਣੀ ਖੜਦਾ ਉਰੇ, ਉਰੇ ਮੋਟਰ ਲਾ ਕੇ ਫੇਰ ਪਾਣੀ ਕੱਢਦੇ ਆ। ਤੇ ਪਹਿਲਾਂ ਨੇ ਗੁੱਜਰ ਨੂੰ ਦੇ ਆਈ ਰੋਟੀ, ਗੁੱਜਰ ਨੂੰ ਨਾਲੇ ਮੋਟਰ ਦਿਖਾਉਂਦੇ ਤੁਹਾਨੂੰ ਉੱਥੇ, ਫੇਰ ਦੇਖਦੇ ਅਗਲਾ ਕੰਮ ਉੱਪਰ ਵਾਲਾ। ਇੰਨੇ ਅੰਕਲ ਯਾਰ, ਰੋਟੀ ਕੁੱਟਣ ਲੱਗੇ ਵੇ। ਕਿੰਨੀ ਕੁ ਰਹਿ ਗਈ ਜੀ?
ਪਤਾ ਹੀ।
ਆਹੀ ਰਹਿ ਗਈ, ਫਿਰ ਚੂਨਾ ਪਾਉਂਦੇ ਹਨਾ।
ਭਾਵੇਂ।
ਮੈਂ ਆ ਗਿਆ ਜਿਹਨੂੰ ਰੋਟੀ ਫੜਾਇਆ ਮੈਂ ਗੁੱਜਰ ਦੀ।
ਖੜਾਇਆ ਜਾਂਦੇ।
ਠੀਕ ਜੀ।
ਨਾਲੇ ਕਹਿੰਦਾ ਗੁੱਜਰ ਇੱਥੇ ਬੋਲਦਾ।
ਕਿਤੇ ਗੁੱਜਰ ਨਹੀਂ, ਉਹ ਤਾਂ ਦੂਏ ਗੁੱਜਰ।
ਅੱਛਾ, ਉਹ ਜਿਹੜੇ ਮੱਛ ਵਾਲੇ।
ਹੂੰ ਹੂੰ ਹੂੰ।
ਮੈਂ ਕਿਤੇ ਕਹਿੰਦੇ ਇੱਥੇ।
ਨਾ ਨਾ, ਉਹ ਨਹੀਂ,
ਮੈਂ ਉਹੀ ਸਮਝਿਆ ਸੀ।
ਉਹ ਦੂਏ ਸਮਝ ਗਏ ਹੋਣੇ ਤੁਸੀਂ, ਉਹ ਮੋਟਰ ਵਾਲਾ ਗੁੱਜਰ।
ਹਾਂ।
ਉਹ ਨਹੀਂ, ਦੂਏ ਗੁੱਜਰ, ਰੀਅਲ ਗੁੱਜਰ, ਜਿਹੜੇ ਅਸਲੀ ਗੁੱਜਰ ਹੈ। ਉਹਦਾ ਤਾਂ ਨਾਮ ਹੈ ਕੋਈ ਹੋਰ, ਪਤਾ ਨਹੀਂ ਕਿਆ ਪ੍ਰਗਟ, ਪਤਾ ਨਹੀਂ ਕਿਆ ਨਾਮ ਆ ਉਹਦਾ। ਅੱਜ ਪੁੱਛ ਕੇ ਆਵਾਂਗੇ ਇਹ ਗੁੱਜਰ ਦਾ ਪੱਕਾ ਨਾਮ ਕਿਆ ਹੈ। ਲਾ ਬਈ, ਮੋਟਰ 'ਤੇ ਪਹੁੰਚ ਕੇ ਅੰਕਲ ਜੀ ਦੀ ਡਿਊਟੀ ਪੱਕੀ ਸਖਤ। ਆ ਲਓ ਜੀ ਰੋਟੀ।
ਮੈਂ ਤਾਂ ਸਾਫ ਪੀ ਦੇ ਕਰਕੇ ਤੇ ਪਾਣੀ ਐਨ ਬਾਹਰ ਅੰਦਰ।
ਪਾਣੀ ਮਾਰਤਾ ਐ ਚਮਕਾ ਦੀ। ਮੈਂ ਵੀ ਦੇਖਿਆ, ਮੈਂ ਕਿਤੇ ਮੋਟਰ ਚਲਾ ਕੇ ਧੋਤੀ ਨਾ, ਪਤਾ ਨਹੀਂ ਰੱਬ ਨੇ ਧੋਤੀ।
ਨਾ ਮੋਟਰ ਲਾਈਟ ਤਾਂ ਹੈ ਨਹੀਂ, ਲਾਈਟ ਤਾਂ ਹੈ ਨਹੀਂ। ਮੈਂ ਉਹਦੇ ਨਾਲ ਬ- ਪੀਪੀ ਨਾਲ ਧੋਤੀ ਨਾਲ ਕਰੋ ਕੇ ਮਾਰਤਾ ਐਨ ਵਧੀਆ ਮਾਰ।
ਐਨ ਵਧੀਆ ਸਾਫ਼ ਹੋ ਗਈ। ਜੇ ਮੈਂ ਵੀ ਪੈਰ ਧੋ ਲਵਾਂ ਮੋਰੀ।
ਉਹ ਯਾਰ ਬੋਤਲਾਂ ਤਾਂ ਉਹ ਤੇ ਉਹ ਕਹੇ ਤਾਂ ਕਹਿੰਦਾ ਮੈਂ ਆਉਂਗਾ, ਪੱਪੀ ਦਾ ਮੁੰਡਾ ਮੈਂ ਨਾਲ ਕਹਿੰਦਾ ਬੋਤਲਾਂ ਤਾਂ ਭਰ ਲਿਓ, ਬੋਤਲਾਂ ਸਾਰੀਆਂ ਖਾਲੀ ਹੋ।
ਪਾਣੀ ਵਾਲੀਆਂ ਆਉਣਾ ਅੱਜ ਦੁਪਹਿਰ ਨੂੰ ਕਹਿੰਦਾ ਭਰ ਆਉਂਦਾ।
ਹੋਰ ਹੋਰ ਆ ਗਈ।
ਲੈ ਬਈ, ਪਾਣੀ ਉਹ ਪਾਣੀ ਲੱਗ ਗਿਆ, ਐਨ ਹਰਾ ਭਰਾ ਹੋ ਗਿਆ।
ਦੇਗਾ ਉੱਪਰ ਵਾਲਾ ਕਹਿੰਦਾ ਜਾ ਰਿਹਾ ਤਾਂ ਤੁਸੀਂ ਖਾਲੀ।
ਲੈ ਬਈ, ਅੰਕਲ ਨੂੰ ਪੁੱਛਦੇ। ਅੰਕਲ, ਰਾਤ ਨੂੰ ਭੂਤਾਂ ਭਾਤਾਂ ਨਹੀਂ ਆਵਾਜ਼ਾਂ ਤਾਂ ਨਹੀਂ ਆਉਂਦੀਆਂ?
ਨਹੀਂ, ਕੋਈ ਨਹੀਂ ਆਉਂਦੀ ਬੱਗਰ।
ਹਾਂ
ਜਮਾ ਤੇ ਨਹੀਂ ਆਪਾਂ ਨੂੰ ਤਾਂ ਆਉਂਦੀ, ਮਹਾਰਾਜ ਨੂੰ ਯਾਦ ਕਰਕੇ ਪਾਓ ਕਦੇ ਵੀ।
ਹਾਂ, ਮਾੜੀ ਮੋਟੀ ਬੰਦੇ ਦੀ ਕਣੋ ਕੂਹ ਕਾਕਦੀ।
ਨਾ ਨਾ, ਕੋਈ ਉਰੇ ਇੱਕ ਆਵਾਜ਼ ਵੀ ਨਹੀਂ ਹੈਗੀ।
ਹੂੰ।
ਜੇ ਬੰਦੇ ਮੇਰੇ ਆਉਂਦੇ, ਜਿੱਦਾਂ ਹੁਣ ਤੂੰ ਆਉਂਦਾ ਰਾਤ ਨੂੰ, ਮੈਨੂੰ ਤੇਰੇ ਬੋਲ ਦਾ ਜਦੇ ਪਤਾ ਲੱਗ ਜਾਂਦਾ।
ਹਾਂਜੀ।
ਲੱਖੀ ਰਾਈ ਆਉਂਦੇ ਆ, ਤੰਨਾ ਆਉਂਦਾ, ਸਾਰੇ ਆਉਂਦੇ ਆ, ਸਰਪੰਚ ਨਹੀਂ ਪਹਿਲਾਂ ਉਹਨਾਂ ਨੇ ਮੈਨੂੰ ਹਾਕ ਮਾਰਨੀ।
ਹਾਂ, ਗੁੱਜਰ ਓਏ।
ਹਾਂ, ਫਿਰ ਮੈਂ ਉਹ ਸੀਸੇ 'ਚ ਦੇਖਣਾ, ਮੈਂ ਕਹਿਣਾ ਇੱਧਰ ਨੂੰ ਆਓ ਗਾਉਣਾ ਤੂੰ ਮੈਂ, ਫੇਰ ਉਹਨਾਂ ਨੂੰ ਪਤਾ ਲੱਗ ਜਾਣਾ ਗੁੱਜਰ ਭਾਈ ਅਸੀਂ ਆ।
ਹਾਂ, ਅੱਛਾ ਅੱਛਾ, ਠੀਕ ਹੈ।
ਕੋਈ ਆਵਾਜ਼ ਨਹੀਂ ਆਉਂਦੀ ਯਾਰ ਉਹਨੇ- ਉਰੇ ਤਾਂ ਉਹ ਫੈਕਟਰੀ।
ਨਾ ਭੂਤਾਂ ਭਾਤਾਂ ਦੀ ਨਾ ਆਵਾਜ਼ ਆਉਂਦੀ ਹੋਵੇ।
ਨਾ ਨਾ, ਫ- ਉਹ ਉੱਥੇ ਫੈਕਟਰੀ ਲੱਗਣ ਲੱਗੀ ਹੈ ਤੇਰੇ ਕੋਲ, ਆਪਣੇ ਕੋਲੇ।
ਸੀਵੇ ਕੋਲ ਆ ਮੈਂ ਕਿਹਾ ਅਰੇ। ਕਿੱਥੇ
ਹਾਂ, ਭੂਤਾਂ ਦੇ ਕੋਲੇ।
ਹੈ? ਕਾਦੀ
ਉਹ ਤਨ ਤੰਨਾ ਤਾਂ ਉਹ ਲਾਉਣ ਲੱਗਿਆ ਹੋਇਆ ਧੰਦਾ, ਉਹ ਪਲਾਈ ਪਲੂਈ ਦੀ।
ਕਾਦੀ? ਅੱਛਾ, ਚੱਲ ਵਧੀਆ।
ਇੱਥੇ ਲਾਈਟਾਂ ਲੱਗਣੀਆਂ, ਨਜ਼ਾਰੇ ਆਜੇ ਕਰਨੇ ਆਪਾਂ ਨੇ।
ਨਜ਼ਾਰੇ ਅੰਕਲ ਨੂੰ। ਔਰ ਹੌਲੀ ਹੌਲੀ ਸੜਕ ਬਾਈਪਾਸ ਕੱਢ ਦੇਣਾ ਸੀ।
ਹੋ ਜਾਣਾ, ਸੜਕ ਹੋ ਜਾਣੀ
ਹਾਂ, ਮੀਂਹ ਖਾਸਾ ਪੈ ਗਿਆ ਹੈ ਨਾ?
ਆ। ਤਾਂ ਅੱਜ ਮੇਰਾ ਗੜਾਈ ਦਾ ਕੰਮ ਰੁਕ ਗਿਆ ਯਾਰ, ਰਾਤ ਦਾ ਮੀਂਹ ਪੈਂਦਾ।
ਹੈਂ, ਤੜਕੇ ਪੈਣ ਲੱਗਿਆ ਮੈਂ ਕਹਿੰਦਾ ਤਿੰਨ ਚਾਰ ਵਜੇ, ਤਿੰਨ ਚਾਰ ਵਜੇ।
ਉਹ ਰਾਤ ਦਾ ਮੀਂਹ ਪੈਂਦਾ, ਗੜਾਈ ਦਾ ਕੰਮ। ਹਾਂ, ਨਹੀਂ ਤੰਨਾ ਕਹਿੰਦਾ ਜਦ ਮੈਂ ਉਰੇ ਤੇ ਗਿਆ, ਤੇਰੇ ਡੈਡੀ ਡੂਡੀ ਨਾਲ ਆਇਆ, ਕਹਿੰਦਾ ਜਦ ਆਪਾਂ ਤੇ ਉੱਥੇ, ਕਹਿੰਦਾ ਜਦ ਪੈਣ ਲੱਗਿਆ
ਨਹੀਂ
ਤਿੰਨ ਚਾਰ ਵਜੇ ਤੇ ਤੜਕੇ ਤਾਂ ਮੈਂ ਉੱਠੇ, ਮੈਂ ਪਿਸ਼ਾਬ ਕਰਨ ਉੱਠਦਾ, ਮੀਂਹ ਪੈਂਦਾ ਤਾਂ ਤੜਕੇ ਮੈਂ ਤਿੰਨ ਚਾਰ ਗੇੜਾ ਆਲੇ ਦੁਆਲੇ ਘੁੰਮ ਕੇ ਦੇਖਦਾ ਮੋਟਰ ਤੇ।
ਪੈਂਦਾ ਤਾਂ ਯਾਰ। ਅੱਛਾ,
ਹਾਂ, ਕਿਉਂ ਕਈ ਵਾਰ ਬੈਨਾ ਹੁੰਦੀ ਹੈ ਰਾਤ ਨੂੰ।
ਬਿੰਨਾ ਉਰੇ ਹੁੰਦੀ ਆ ਨੀਲ ਗਾਂ।
ਹਾਂ, ਜੇ ਆਪਣੇ ਵਾਲੇ ਖੇਤ ਚ ਹੁੰਦਾ ਕੇ ਉਹ ਜੱਸੇ ਦੀ ਜਵੀ ਵੀ ਜਾਂਦੀ ਹੈ।
ਅੱਛਾ, ਇਹ ਪਤਾ ਨਹੀਂ ਕਿਆ ਕਰ ਉਹ ਗੰਨੇ ਹੈ।
ਇਹ ਜਵੀ ਪੋਲੀ ਆ ਨਾ, ਤਾਂ ਪ- ਜਵੀ ਨੂੰ ਖਾਂਦੀ ਆ ਉਹ, ਪੋਲੀ ਆ।
ਹਾਂ, ਉਹ ਕਣਕ ਚ ਨਾ, ਉਹ ਗੰਨੇ ਚ
ਕਣਕ ਕਣਕ ਦੇ ਵੀ ਉੱਪਰ ਉੱਪਰ ਮੁੰਜਰਾਂ ਖਾਂਦੀਆਂ ਇਹ।
ਮਾੜੇ ਮੋਟੇ ਖਾ ਲੈਂਦੀ ਆ।
ਹਾਂ, ਮੈਂ ਨਿਗਾਹ ਰੱਖਣੀ ਪੈਂਦੀ।
ਹਾਂ,
ਪੰਦਰਾਂ ਵੀਹ ਇਕੱਠੀਆਂ ਹੀ ਆ ਨਾ।
ਖਾਸੀਆਂ ਮੈਂ ਵੀ ਉਦੋਂ ਰਾਤ ਨੂੰ ਦੇਖੀਆਂ ਦੀਆਂ।
ਹਾਂ,
ਇੱਧਰ ਸਾਡੇ ਗੋਭੀ ਸਰੋਂ
ਚੰਗੀ ਤੇ ਪੁੱਟੇ ਹੌਲੀ ਹੌਲੀ ਜਾਇਆ ਕਰੋ।
ਘਾਹ ਵੀ ਸੋਹਣਾ ਹੋਣ ਲੱਗ ਗਿਆ। ਇੱਕ ਨੀ ਘਾਹ ਆਪਾਂ ਨੇ ਘਰ ਲਾਉਣਾ
ਨਹੀਂ ਆਹ ਤਾਂ ਘਾਹ ਹੁਣ ਜੇ ਫੁੱਟਣ ਲੱਗਿਆ ਮੀਂਹ ਮੂੰਹ ਪਏ ਤੇ ਬਾਈ ਨਾ ਪਤਾ ਕੀ ਕਰਦਾ ਡੈਡੀ ਤੇਰਾ ਯਾਰ, ਥੱਲੇ ਤੇ ਜ਼ਿਆਦਾ ਰਗੜ ਕੇ ਵੱਢਦਾ।
ਹੈ। ਇਹ ਬੇ ਨਾ ਜਦ ਆਪਾਂ ਨਾ ਵੱਢਦੇ ਗਲਤ ਵੱਢਦੇ ਆਪਾਂ, ਜਾਂ ਆਪਾਂ ਖਾਸਾ ਉੱਗੇ ਤੋਂ ਜ਼ਿਆਦਾ ਵੱਢਦੇ ਆ।
ਤੇਰੇ ਤਾਂ ਦਾਤੀ ਨਾਲ ਵਢਾਉਂਦਾ ਮੈਂ, ਮੈਂ ਦਾਤੀ ਨਾਲ ਵੱਢਣਾ ਪਿਆ ਕਰਦੇ ਤਿੰਨ ਚਾਰ ਕਿਹੜਾ।
ਹਾਂ, ਇੰਨਾ ਤਾਂ ਹੋਣ ਨਹੀਂ ਨਾ ਦੇਣਾ ਚਾਹੀਦਾ, ਥੋੜ੍ਹਾ ਥੱਲੇ ਥੱਲੇ ਜਿਹੜੇ ਵੱਢਣਾ ਚਾਹੀਦਾ ਆਪਾਂ ਨੂੰ।
ਹੂੰ
ਇੱਧਰ ਵੀ ਸੋਹਣੀ ਬਾਉਂਡਰੀ ਕਰਤੀ।
ਇਹ ਤਾਂ ਮੈਂ ਬੰਨੇ ਆ ਫਿਰ
ਹੂੰ ਹੂੰ ਇੱਧਰ ਵੀ ਐਨ ਸੋਹਣਾ ਬਣਾ ਤਾ ਵੀ ਪਾਰਕ। ਇੱਧਰ ਆਲੇ ਦੁਆਲੇ ਉਹ ਬੂਟੇ ਜਿਹੇ ਲਾਤੇ ਜਿਹੜੇ ਆਪਣੇ ਚੌਰਸ ਜਿਹੀ ਬਣਾ ਦਿੰਦੇ ਆ, ਉਹ ਲਾਏ ਜਾਂਦੇ। ਹੁਣ ਦੇਖਦੇ ਕਦ ਤੱਕ ਹੁੰਦੇ ਇਹ।
ਉਹ ਗਿੱਲੇ ਕਰਕੇ ਜਾਂਦਾ ਨੀ ਟੋਟਾ ਲੈ ਕੇ ਪਾਣੀ।
ਹੂੰ ਠੀਕ।
ਹਾਂ ਕਈ ਦਿਨ ਡੈਡੀ
ਤੇ ਲਓ ਬਈ ਅੰਕਲ ਜੀ ਨੇ ਚੂਨਾ ਵੀ ਪਾਤਾ, ਸਾਰੇ ਕਮਰੇ 'ਚ ਚਿੱਟਾ ਹੀ ਚਿੱਟਾ ਕਰਤਾ। ਥੋੜਾ ਘੱਟ ਹੋਰ ਪੈ ਜਾਣਾ ਥੋੜਾ ਜਿਹਾ ਹੋਰ। ਹੁਣ ਇਹਦੇ ਵਿੱਚ ਛੱਡਾਂਗੇ ਪਾਣੀ। ਘੱਟ ਥੋੜਾ ਥੋੜਾ ਹੋਰ ਪਾ ਦਈਏ ਅੰਕਲ, ਘੱਟ ਆ ਥੋੜਾ ਥੋੜਾ ਹੋਰ ਪਾਏ ਦੋ ਫਿਰ। ਘੱਟ ਆ ਇਹ। ਅਰੇ ਚੂਨਾ ਹੋਰ ਪਾ ਦੋ।
ਪਾਣਾ ਨਾ ਘੱਟ ਹੈ
ਅੱਛਾ, ਇਹ ਵੀ ਡੈਡੀ ਨੇ ਕਿਹਾ
ਕਿਆ।
ਆਹ ਲਾ।
ਤੇਰੀ ਮੰਮੀ ਨੇ ਕਿਹਾ ਹੈ, ਕਹਿੰਦੀ ਫਿਰ ਚੂਨਾ ਪੈ ਗਿਆ, ਕਹਿੰਦੀ ਕਿ ਮੈਂ ਕਿ ਗਿਆ ਵਾ ਕਿਤੇ।
ਅੱਛਾ, ਉਹ ਚਾਚੀ ਬਿਮਾਰ ਹੋ ਗਈ ਤੇ ਮੈਂ ਰੋਪੜ ਚਲੇ ਗਿਆ ਤਾਂ।
ਕਹਿੰਦਾ ਫਿਰ ਜਾ ਆਹ ਕਹਿੰਦੀ ਫਿਰ ਪਲਾਸਟਰ ਭਰਨਾ।
ਹਾਂ
ਮੈਂ ਕਿਹਾ ਚਲੋ ਫੜਨਾ ਵੀ ਕਰੂੰਗਾ ਉਹ।
ਹਾਂ,
ਪੰਪ ਤੇ ਮੈਂ ਫਿਰ ਗਿਆ।
ਪੰਪ ਦੇਖਦੇ ਮੇਰੇ ਘਰਾਂ ਪਏ ਇੱਕ, ਉਹ ਦੇਖਦੇ ਚਲਾ ਕੇ ਜਾਂ ਨਿੰਮੇ ਚਾਚੇ ਰਾਂ ਦੇ ਫੜਦਾ। ਜਿੱਥੇ ਲੱਗਦਾ ਘੱਟ ਘੱਟ ਪਿਆ ਵਾ ਉੱਥੇ ਪਾ ਦੋ। ਜੇ ਆਪਾਂ ਸਪਰੇਅ ਜੀ ਕਰਨੀ ਉਹ ਥੱਲੇ ਰਸ ਜਾਣੀ ਫਿਰ।
ਹੂੰ।
ਹੁਣ ਕਮਰੇ ਐਨ ਇੱਕ ਬਰਾਬਰ ਹੀ ਲੱਗਦੇ ਆ,
ਹੂੰ।
ਇੱਕ ਸਾਰ ਦੇ ਹਨ। ਐਂ ਲੱਗਣਾ ਕਿੰਨੇ ਖੁੱਲ੍ਹੇ ਖੁੱਲ੍ਹੇ ਕਮਰੇ
ਜਦ ਪਹਿਲਾਂ ਬਣਾਉਂਦੇ ਸੀ ਜਦ ਜਮੀ ਛੋਟੇ ਛੋਟੇ ਲੱਗਦੇ ਸੀ।
ਹੈ, ਛੋਟੇ ਛੋਟੇ ਲੱਗਦੇ ਤੇ। ਮੈਂ ਕਿਹਾ ਜੇ ਆਮ ਜੇ ਜ਼ਿਆਦਾ ਛੋਟੇ ਰੱਖਦੇ ਫਿਰ ਤਾਂ ਜਮੀ ਛੋਟੇ ਛੋਟੇ ਜਿਹੇ ਲੱਗਣੇ ਤੇ।
ਹਾਂ ਹਾਂ
ਉੱਪਰ ਦੇਖੋ ਪੱਖਿਆਂ ਦਾ ਨਹੀਂ ਹੱਥ ਲੱਗਦਾ ਉੱਪਰ, ਉੱਚਾ ਬਹੁਤ।
ਹਾਂ, ਬਹੁਤ ਉੱਚਾ।
ਚਲੋ ਬਈ ਗੱਡੀ ਧੋਣੇ ਵਾਲਾ ਪਿਆ ਸੀਗਾ ਮੇਰੇ ਕੋਲ, ਮੈਂ ਕਿਹਾ ਚੱਲ ਇਹਦੇ ਨਾਲ ਪਾਣੀ ਕੱਢ ਕੇ ਦੇਖਦਾ ਹੁਣ। ਚੱਲੀਏ ਅੰਮੀ ਇੱਧਰ ਨੂੰ, ਦੇਖਦੇ ਨਾ ਥੋੜ੍ਹਾ ਬਹੁਤਾ ਤਾਂ ਨਿਕਲੂਗਾ ਜੀ।
ਚਲੋ ਨਿਕਲ ਜੂ। ਚਲੋ।
ਤਾਂ ਡੂੰਘੇ ਜਿਹੇ ਏਰੀਏ 'ਚ ਰੱਖ ਦੇ ਇਹਨੂੰ ਕਿਤੇ ਉਰੇ ਬੋਰੇ ਡੁੱਬ ਗਏ। ਅੰਮਾ ਗਿੱਲੀਆਂ ਕਰ ਦੇਵਾਂ। ਲੈ ਬਾਈ ਕੋਈ ਸਕੀਮ ਨਹੀਂ ਚੱਲੀ, ਸਕੀਮ ਆਹੀ ਚੱਲੀ ਆ ਕੱਪੜੇ ਵਾਲੀ ਨਿਚੋੜ ਕੇ
ਇੱਕ ਹੋਰ ਰਹਿ ਗਿਆ ਬਾਥਰੂਮ ਕੋਲ।
ਪੋਚਾ ਹੀ ਲਾਤਾ।
ਪੋਚੇ ਗਲੇ ਕੰਮ ਚੱਲਣਾ ਤਾਂ ਉਂਝ ਕੰਮ ਨਹੀਂ ਤਾਂ ਚੱਲਦਾ।
ਹੂੰ
ਆ ਰਹਿ ਗਿਆ।
ਉੱਥੇ ਚਾਹੁੰਦਾ ਹਾਂ ਥੱਲੇ ਨੂੰ। ਹਾਂਜੀ।
ਆ ਜਾ।
ਲੈ, ਇੱਕ ਨਹੀਂ।
ਕਿਕਣਾ? ਨਾ ਹੁਣ ਦੱਸ, ਆਪਣਾ ਨਾਮ ਦੱਸੋ।
ਨਾਮ ਦੱਸ ਦੇ।
ਨਾਮ ਦੱਸ ਦੇ, ਕਿਹੜੇ ਸਕੂਲ 'ਚ ਪੜ੍ਹਦੀ ਉਹ ਦੱਸ ਦੇ ਚੱਲ।
ਸਤਿ ਸ਼੍ਰੀ ਅਕਾਲ ਨਹੀਂ ਆਉਂਦੀ।
ਚੱਲ ਸਤਿ ਸ਼੍ਰੀ ਅਕਾਲ ਨਾ ਕਰ।
ਚੱਲ ਸਤਿ ਸ਼੍ਰੀ ਅਕਾਲ, ਨਾਮ ਲਓ ਫਿਰ। ਨਾਮ ਦੱਸੋ ਕਿਆ?
ਜਗਨੂਰ ਕੌਰ ਵਿਰਦੀ।
ਕਿਹੜੀ ਕਲਾਸ ਚ ਪੜ੍ਹਦੀ ਹੈ?
U K G ਅਰਥ।
ਕਿਹੜੇ school?
A P S smart school.
ਅੱਛਾ।
ਮੈਮ ਦਾ ਨਾਮ ਵੀ ਦੱਸ ਦੇ।
Meena Meenakshi ma'am ma'am.
ਅੱਛਾ।
ਹੁਣ ਵੀਰੇ ਦੀ ਪੁੱਛੋ ਕਲਾਸ ਮੇਂ ਤੇ।
ਵੀਰੇ ਦੀ ਕਲਾਸ, ਵੀਰੇ ਦੱਸੋ ਬਈ ਕਿਹੜੀ ਕਲਾਸ ਹੈ?
ਮੇਤੇ ਮੇਤੇ।
ਹੈਂ? ਤੇ ਤੇ ਪੁੱਛਾਂ?
ਨਾ ਵੀਰਾ ਦੇ ਪੁੱਛਣ ਦੇ।
ਚੱਲ ਤੂੰ ਹੀ ਦੱਸ ਦੇ ਫਿਰ।
ਚੱਲ ਤੂੰ ਦੱਸ ਦੇ ਫਿਰ।
ਪੁੱਛੋ।
ਦੱਸੋ ਕਿਹੜੀ ਕਲਾਸ ਹੈ ਵੀਰੇ ਦੀ?
ਤੁਸੀਂ ਤਾਂ ਪੁੱਛੋ।
ਦੱਸੋ ਵੀਰ ਜੀ ਦੀ ਕਿਹੜੀ ਕਲਾਸ ਹੈ?
ਅੱਠ।
ਅੱਠ।
ਏਟਥ।
ਕਿਹੜਾ ਸਕੂਲ ਹੈ ਇਹਦਾ ਵੀ?
A P J.
ਅੱਛਾ, ਠੀਕ।
Same school.
Same School ਹੈ।
Same school. ਠੀਕ ਹੈ, ਠੀਕ ਹੈ।
ਹੋਰ?
ਹੋਰ ਦੇ, ਤੂੰ ਮੱਝਾਂ ਦੇਖ ਫਿਰ।
ਮੱਝਾਂ ਵੀ ਦੇਖਿਆ ਜਾ।
ਜੱਦੀ ਮੱਝਾਂ ਦੇਖਦੀ ਤੀ। ਹਾਂ।
ਜਾ ਮੱਝਾਂ ਕੋਲ ਬਣਾਉਂਗੀ ਆਂਟੀ ਫਿਰ ਜਾ। ਦੇਖ।
ਤੁਸੀਂ ਲੈ ਕੇ ਜਾਣੀ ਆ? ਲੈ ਕੇ ਜਾਣੀ ਆ? ਹੈਂ? ਦੱਸੋ।
ਨਹੀਂ।
ਹਾਂ, ਦੇਖ ਲੈ, ਹੱਥ ਲਾ ਕੇ ਦੇਖ ਲੈ।
ਮੈਂ
ਦੇਖਣੀ ਨਹੀਂ? ਹਾਂ।
ਮੈਂ ਡਰ ਲੱਗਦਾ।
ਡਰ ਲੱਗਦਾ? ਦੇਖ ਲੈ, ਹੈਲੋ ਕਰਿਆ ਜਾ। ਹਾਂ।
ਮੈਂ ਇੱਥੇ ਨਹੀਂ ਕਰੂੰਗੀ।
ਇੱਥੇ ਤੇ ਹੀ ਕਰਨੀ ਹੈ। ਚਲੋ।
ਤੁਸੀਂ ਉਹ ਕਹਿ ਦੋ ਉਹਨੂੰ
ਕਿਆ ਕਹਾ ਮੈਂ?
ਕਿ ਬਾਏ ਕਰ ਲੈ ਮੇਰੇ ਨਾਲ।
ਬਾਏ ਕਰ ਲਓ ਬਾਈ, ਬਾਏ ਕਰ ਲਓ ਇਹਦੇ ਨਾਲ। ਚਲੋ ਬਾਏ। ਠੀਕ ਹੈ, ਓਕੇ।